ਚੋਰਾਂ ਦੀ ਕਰਤੂਤ ਦੇਖ ਲਓ ਬਾਈ, ਚੋਰਾਂ ਦੀ ਕਰਤੂਤ। ਖੜ੍ਹ ਜੋ ਹਜੇ, ਦੇਖਿਓ ਕੀ ਕੁਛ ਕਰਕੇ ਚੋਰ ਕਿੰਨਾ ਕਿੱਥੋਂ ਦੀ ਕਿਵੇਂ ਕਰ ਗਏ ਕੰਮ ਚੋਰ। ਆਹ ਦੇਖੋ, ਆਹ ਸ਼ਟਰ ਕੱਟੀ ਜਾਂਦੇ ਨੇ ਸ਼ਟਰ। ਬਾਈ ਜੀ, ਕੱਲਾ ਦੁਕਾਨ ਦੇ ਵਿੱਚ ਮੰਨ ਲਓ ਕੱਲੇ ਕੈਮਰੇ ਲਵਾਉਣ ਨਾਲ ਹੀ ਗੱਲ ਨਹੀਂ ਬਣਦੀ ਹੈਗੀ, ਕੱਲੇ ਕੈਮਰੇ ਨਾਲ ਕੋਈ ਹੱਲ ਨਹੀਂ ਹੈਗਾ, ਕਿਉਂਕਿ ਬਾਈ ਮੂੰਹ ਲੁਕੋ ਕੇ ਆ ਜਾਂਦੇ ਨੇ ਯਾਰ, ਕੈਮਰੇ 'ਚ ਆਉਂਦੀ ਨਹੀਂ ਹੈਗਾ। ਇੱਥੇ ਕੋਈ ਹੋਰ ਸਿਕਿਉਰਿਟੀ ਸਿਸਟਮ ਹੋਣਾ ਚਾਹੀਦਾ ਜਿਹੜਾ ਘਰੇ ਅਲਾਰਮ ਦੇਵੇ। ਰਾਤ ਨੂੰ ਦਰਵਾਜ਼ਾ ਵੱਢਿਆ ਇਹਨਾਂ ਨੇ, ਦਰਵਾਜ਼ੇ ਦੇ ਬੈਕ ਸਾਈਡ ਕੋਈ ਐਸਾ ਸਿਸਟਮ ਹੋਣਾ ਚਾਹੀਦਾ ਕਿ ਦਰਵਾਜ਼ੇ ਨਾਲ ਛੇੜਛਾੜ ਕੀਤੀ ਜਾਵੇ ਤਾਂ ਸਿਕਿਉਰਿਟੀ ਦਾ ਸਿਸਟਮ ਅਲਾਰਮ ਜਿਹੜਾ ਘਰੇ ਵੱਜੇ। ਬਾਈ ਚੋਰੀ ਤੁਸੀਂ ਐਂ ਦੇਖੋ ਵੀ ਕਿਹੜੇ ਤਰੀਕੇ ਨਾਲ ਕਰਨਗੇ ਤੇ ਕਿੰਨੀ ਕਰਨਗੇ। ਹਜੇ ਤਾਂ ਦਰਵਾਜ਼ਾ ਵੱਢ ਰਹੇ ਨੇ ਇਹ, ਖੜ੍ਹ ਜੋ, ਚੋਰੀ ਕਰਨਗੇ ਕਿੰਨੀ ਤੁਸੀਂ ਇਹ ਦੇਖਿਓ। ਤੇ ਐਂਡ ਤੇ ਜਾ ਕੇ ਤਾਂ ਜਮੀ ਹੈਰਾਨੀ ਕਰਨ ਵਾਲਾ ਕੰਮ ਕਰ ਦੇਣਗੇ ਇਹ, ਜਮੀ ਹੈਰਾਨ ਕਰਨ ਵਾਲੀ ਕੰਮ ਕਰ ਦੇਣਗੇ ਬਾਈ। ਐਂਡ ਦੇਖਿਓ, ਐਂਡ ਤੇ ਜਾ ਕੇ ਤਾਂ ਇਹ ਜਮੀ ਕੰਮ ਖਤਮ ਹੀ ਕਰ ਦੇਣਗੇ। ਤੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗ ਸਕੇ ਵੀ ਬਾਈ ਆਹ ਕੁਛ ਵੀ ਹੋ ਜਾਂਦਾ। ਇਕੱਲੇ ਆ ਸ਼ਟਰ ਲਾਉਣ ਨਾਲ, ਸ਼ਟਰ ਦੀ ਯਾਰ ਕੀ ਲੈ ਦੱਸੋ, ਇਹ ਐਂ ਪਾੜ ਜੂਗਾ ਸ਼ਟਰ। ਦੇਖਿਓ ਤੁਸੀਂ, ਇੱਕ ਇਹਨਾਂ ਨੇ ਕੱਟ ਮਾਰਿਆ ਸਿਰਫ, ਐਂ ਖੁੱਲ੍ਹ ਜੂਗਾ ਇਹ। ਲੈ ਲੈ ਲੈ, ਇਹਦੀ ਕਿੰਨੀ ਕੁ ਮਜ਼ਬੂਤੀ ਹੁੰਦੀ ਹੈ ਯਾਰ ਸ਼ਟਰ ਲਾ ਕੇ। ਲੈ ਇਹ ਤਾਂ ਉਹ ਪੱਤਰਾਂ ਦਾ ਹੁੰਦਾ ਹੈ। ਦੱਸੋ ਲੈ ਕਟਰ ਨਾਲ ਵੱਢਤਾ, ਚੱਕ ਚੱਕ ਲੈ ਲੈ, ਆਹ ਦੇਖੋ ਦੇਖੋ, ਲੈ ਕੀ ਹੈ ਸ਼ਟਰ, ਹੈ ਕੀ ਹੈ ਸ਼ਟਰ ਦੇ ਵਿੱਚ? ਲੈ ਚੱਕੋ ਚੱਕੋ, ਟੌਰ ਨਾਲ ਕਰ ਲਿਆ ਦਰਵਾਜ਼ਾ ਖੁੱਲ੍ਹਾ। ਇਹ ਹੁਣ ਟੌਰ ਨਾਲ ਜਾਣਗੇ, ਕੋਈ ਇਹਨਾਂ ਨੂੰ ਕੋਈ ਡਰ ਨਹੀਂ, ਕੋਈ ਭੌ ਨਹੀਂ। ਖੜ੍ਹ ਜੋ ਹਜੇ, ਹਜੇ ਤਾਂ ਸ਼ੁਰੂਆਤ ਕਰੀ ਇਹਨਾਂ ਨੇ, ਹਜੇ ਤਾਂ ਦੇਖਿਓ ਵੀ ਐਂਡ ਤੱਕ ਕੀ ਕੁਛ ਕਰਨਗੇ ਇਹ। ਦੇਖੋ ਦੇਖੋ ਬਾਈ, ਕੱਲਾ ਇਹ ਨਹੀਂ ਹੈਗਾ ਵੀ ਆਪਾਂ ਨੇ ਪੱਤਰੇ ਦਾ ਸ਼ਟਰ ਲਾਤਾ ਤੇ ਅੰਦਰ ਹਨਾ ਉਹ ਲਾਤੇ, ਆਪਣਾ ਕੈਮਰੇ ਲਾਤੇ ਤਾਂ ਸਿਕਿਉਰਿਟੀ ਸਿਸਟਮ ਮਜ਼ਬੂਤ ਹੋ ਗਿਆ। ਔਰ ਇਹ ਸਿਕਿਉਰਿਟੀ ਸਿਸਟਮ ਬਾਈ ਜੀ ਹੋਰ ਵੀ ਹੈ ਗੱਲ, ਇਹ ਜਿਹੜਾ ਸਿਕਿਉਰਿਟੀ ਸਿਸਟਮ ਹੈ ਇਹ ਤਾਂ ਸਿਰਫ ਦਿਨੇ ਲੈਣ ਦੇਣ ਕਰਨ ਵਾਸਤੇ, ਦਿਨ ਵਾਸਤੇ ਹੁੰਦਾ ਇਹ, ਹਨਾ, ਵੀ ਕੋਈ ਆਇਆ, ਕਿਸ ਤਰ੍ਹਾਂ ਦੀ ਗੱਲਬਾਤ ਹੋਈ, ਵੀ ਕੋਈ ਆਪਣੇ ਤੇ ਬਲੇਮ ਨਾ ਕਰ ਸਕੇ। ਰਾਤ ਵਾਸਤੇ ਕਾਮਯਾਬ ਨਹੀਂ ਹੈਗਾ ਬਾਈ, ਮੂੰਹ ਲਪੇਟੇ ਪਏ ਨੇ ਯਾਰ, ਪਤਾ ਹੀ ਨਹੀਂ ਲੱਗਦਾ ਬੰਦਿਆਂ ਦਾ ਕੌਣ ਨੇ। ਆ ਖੜ੍ਹ ਜੋ ਹਜੇ ਤੁਸੀਂ ਐਂਡ ਦੇਖਿਓ, ਐਂਡ ਤੇ ਜਮੀ ਸਿਰਾ ਲਾ ਜਾਣਗੇ ਇਹ ਬੰਦੇ, ਕਹਾਣੀ ਇਹ ਪਲਟ ਦੇਣਗੇ ਸਾਰੀ। ਜਮਾਂ ਬੇਖੌਫ ਯਾਰ, ਕੋਈ ਡਰ ਨਹੀਂ ਇਹਨਾਂ ਨੂੰ। ਜਾਂ ਫਿਰ ਇਹ ਅੰਦਰ ਘਰੇ ਵੱਡੀ ਹਨਾ LED ਲੱਗੀ ਹੋਣੀ ਚਾਹੀਦੀ ਆ, ਉਹਦੇ ਵਿੱਚ ਹਰ ਟਾਈਮ ਆਪਦੀ ਦੁਕਾਨ ਦਾ ਪ੍ਰਸਾਰਣ ਚੱਲਣਾ ਚਾਹੀਦਾ ਹੈ। ਬੰਦੇ ਦੀ ਕਈ ਵਾਰੀ ਨਿਗਾਹ ਪੈ ਜਾਂਦੀ ਹੈ ਕਮਰੇ ਦੇ ਵਿੱਚ ਇਹਨਾਂ ਦੇ। ਜੇ ਬਾਈ ਜੀ ਇੱਥੇ ਦੁਕਾਨ ਦੇ ਵਿੱਚ ਇਸ ਟਾਈਮ ਉਹ ਲੱਗਿਆ ਹੁੰਦਾ ਆਪਣਾ, ਕੀ ਨਾਮ ਆ ਉਹਦਾ, ਕੈਮਰੇ ਦੇ ਨਾਲ ਨਾਲ ਉਹ ਲੱਗਿਆ ਹੁੰਦਾ, ਮਾਈਕ ਲੱਗਿਆ ਹੁੰਦਾ ਅੰਦਰ LED ਤੇ ਘਰੇ ਆਪਦੇ ਵੱਡੀ ਸਕਰੀਨ ਦੇ ਉੱਤੇ ਇਹਦੀ ਫੋਟੋ ਚੱਲਦੀ ਹੁੰਦੀ, ਵੀਡੀਓ ਚੱਲਦੀ ਹੁੰਦੀ ਤੇ ਨਾਲ ਮਾਈਕ ਕੰਮ ਕਰਦੇ ਹੁੰਦੇ। ਹੁਣ ਨੂੰ ਕੱਟ ਕੱਟਦੇ ਦੀ ਆਵਾਜ਼ ਆਉਂਦੀ, ਟੱਕ ਟੱਕ ਆਉਂਦੀ। ਹੁਣ ਆਹ ਕਰਦੇ ਨੇ ਪੂਰੇ ਪੂਰੀ ਆਵਾਜ਼ ਅਗਲੇ ਦੀ ਛੱਡੀ ਹੁੰਦੀ, ਮਾੜਾ ਜਿਹਾ ਵੀ ਖੜਕਾ ਹੁੰਦਾ ਅਗਲੇ ਨੂੰ ਘਰੇ ਬੈਠੇ ਨੂੰ ਪਤਾ ਲੱਗ ਜਾਂਦਾ ਉਹਦੀ ਵੀ ਹਲਚਲ ਹੋ ਰਹੀ ਹੈ। ਨਾਲ ਦੇ ਨਾਲ ਨਜ਼ਦੀਕੀ ਥਾਣੇ 'ਚ ਫੋਨ ਕਰਦਾ ਬੰਦਾ, ਆਪ ਚੱਕ ਕੇ ਗੱਡੀ ਪਹੁੰਚ ਜਾਂਦਾ। ਆਹ ਦੇਖੋ, ਦੇਖੋ, ਖੜ ਜੋ, ਇਹ ਲੈ ਸਾਰੀ ਖਾਲੀ ਇਹ ਕਰ ਗਏ ਬਾਈ ਦੁਕਾਨ। ਦੇਖ ਲਿਆ, ਦੇਖ ਲਿਆ, ਛੱਡਿਆ ਕੁਛ?
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।